ਫੀਚਰ ਆਪਾਂ ਪਹਿਲਾਂ ਫਰੰਟ ਤੋਂ ਸ਼ੁਰੂ ਕਰਦੇ ਹਾਂ। ਪਹਿਲਾਂ ਤੁਸੀਂ ਇਹਨੂੰ ਤੁਹਾਡਾ ਕੈਮਰਾ ਕਰ ਲਓ, ਆਪਾਂ ਫਰੰਟ ਤੋਂ ਦਿਖਾਉਂਦੇ ਹਾਂ। ਇਹਦੇ ਵਿੱਚ ਮੈਨੂਅਲੀ ਆ ਜਾਂਦਾ ਸਰ ਆਪਣਾ 360 ਡਿਗਰੀ ਕੈਮਰਾ ਆ ਜਾਂਦਾ ਜੀ। ਇਹਦੇ ਵਿੱਚ ਫਰੰਟ ਸੈਂਸਰ ਆ ਜਾਂਦੇ, ਬੈਕ ਸੈਂਸਰ ਆ ਜਾਂਦੇ ਜੀ। ਸਪੈਸ਼ਲੀ ਇਹਦੇ ਵਿੱਚ ਆਪਾਂ ਨੂੰ ਪੈਨੋਰਾਮਿਕ ਸਨਰੂਫ ਸਲੈਬ ਵਾਲਾ ਦਿੱਤਾ ਗਿਆ ਜੀ। ਆਹ ਤੁਸੀਂ ਚੈੱਕ ਕਰ ਸਕਦੇ ਸਰ। ਤੇ ਸੈਕੰਡਲੀ ਇਹਦੇ ਸਰ ਆਪਾਂ ਨੂੰ ਇੰਡੀਕੇਟਰ ਦੇ ਦੋਵੇਂ ਪਾਸੇ ਆਪਾਂ ਨੂੰ ਕੈਮਰਾ ਦਿੱਤੇ ਗਏ ਨੇ, ਦੋਵੇਂ ਇੰਡੀਕੇਟਰ ਦੇ। ਛੇ ਛੇ ਏਅਰ ਬੈਗਸ ਨੇ ਇਹਦੇ ਸਰ, ਬੋਸ ਦੇ ਸਪੀਕਰ ਨੇ ਤੇ ਫੁੱਲੀ AC ਹੈ। ਫੀਚਰ ਪੱਖੋਂ ਵੀ ਬਹੁਤ ਵਧੀਆ ਸਰ। ਬਾਕੀ ਤੁਸੀਂ ਆਪਣੇ ਬੈਕ ਸਾਰੀ ਵੈਂਟੀਲੇਟਡ ਸੀਟਸ ਨੇ ਤੇ ਆਪਣੇ ਜਿਵੇਂ ਮੈਨੂਅਲ ਗੱਡੀ ਦੇ, ਕੋਈ ਵੀ ਗੱਡੀ ਦੇ ਆਪਣੀ ਸੀਟ ਦੇ ਬੈਕ ਕਵਰ ਪਿੱਛੇ ਆਪਾਂ ਨੂੰ ਮੈਨੂਅਲੀ ਕਰਨਾ ਪੈਂਦਾ ਸੀਗਾ, ਇਹਨਾਂ ਦੀ ਬੈਕ ਸੀਟ ਤੇ ਆਪਾਂ ਨੂੰ ਹੁਣ ਬਟਨ ਅਵੇਲੇਬਲ ਦਿੱਤਾ ਗਿਆ। ਬਟਨ ਨੱਪ ਕੇ ਆਪਾਂ ਸੀਟ ਕਵਰ ਕਰ ਸਕਦੇ ਹਾਂ। ਪਿੱਛੋਂ ਡਿੱਗੀ ਦੇ ਵੀ ਆਪਾਂ ਪੂਰਾ ਫੋਲਡੇਬਲ ਸੀਟ ਕਰ ਸਕਦੇ ਹਾਂ ਜੀ। ਬਾਕੀ ਸਰ ਇਹਦੇ 'ਚ ਵਾਇਰਲੈਸ ਚਾਰਜਰ ਹੈਗਾ, ਉਹ ਆਪਾਂ ਪੋਰਟੇਬਲ ਵੀ ਆ, USB ਵੀ ਆ, ਦੂਜਾ C type ਵੀ ਆ ਸਰ, ਵਾਇਰਲੈਸ ਚਾਰਜਰ ਵੀ ਹੈਗੇ ਆ। ਦੂਜਾ 180 ਵਾਟ ਦਾ ਆਪਣਾ ਵੀ ਦੂਜਾ ਵੀ ਆ ਜਾਂਦਾ ਪੋਰਟ ਚਾਰਜਰ ਵੀ।
ਤੇ ਮਾਈਲੇਜ ਦੀ ਗੱਲ?
ਮਾਈਲੇਜ ਦੀ ਗੱਲ ਕਰੀਏ ਸਰ, ਜੇ ਆਪਾਂ ਪੈਟਰੋਲ 'ਚ ਆਪਾਂ ਨੂੰ ਇਹ ਦਿੰਦੀ ਆ 18 ਤੋਂ 19, ਤੇ ਜੇ ਆਪਾਂ ਡੀਜ਼ਲ ਦੀ ਗੱਲ ਕਰੀਏ ਤਾਂ 20 ਪਲੱਸ ਸਰ ਬੈਟਰ ਜਾਊਗੀ ਆਪਣੀ ਮਾਈਲੇਜ ਪੱਖੋਂ ਜੀ।
ਕੀ ਲੋਕਾਂ ਨੂੰ ਕੀ ਮੈਸੇਜ?
ਲੋਕਾਂ ਨੂੰ ਸਰ ਇਹੀ ਮੈਸੇਜ ਹੈ, ਚੁਆਇਸ ਹਮੇਸ਼ਾ ਮਤਲਬ ਵਧੀਆ ਚੂਜ਼ ਕਰਨੀ ਚਾਹੀਦੀ ਹੈ, ਗੁੱਡ ਨੌਲੇਜ ਆਪ ਦੇਖੋ, ਖੁਦ ਪਰਖੋ ਜੀ। ਤੇ ਗੱਡੀ ਮਤਲਬ ਆਪਾਂ ਪੂਰੀ ਐ ਫੀਚਰੇਬਲ ਹੈ, ਮਤਲਬ ਕੁਆਲਿਟੀਜ਼ ਵੀ ਵਧੀਆ ਨੇ ਸਰ, ਨਿਊ ਫੀਚਰ ਨੇ, ਅਸੈਸ ਮਤਲਬ ਸਾਰਾ ਕੁਝ ਹੀ ਐ ਬਿਲਕੁਲ ਵਧੀਆ ਹੈ ਜੀ। ਸੋ ਆਪਾਂ GITANSH KIA Firozpur ਤੋਂ ਇਹ ਆਪਣੀ ਗੱਡੀ ਅੱਜ ਲਾਂਚ ਹੋਈ ਹੈ ਜੀ।
ਜੀ ਸਰ, ਆਪਾਂ GITANSH KIA Firozpur ਤੋਂ ਗੱਲ ਕਰ ਰਹੇ ਹਾਂ। ਅੱਜ ਆਪਣੀ ਨਿਊ ਕਾਰ ਜਿਹੜੀ ਸੈਗਮੈਂਟ 'ਚ 7 ਸੀਟਰ SUV segment 'ਚ ਆਪਣੀ ਲਾਂਚ ਕੀਤੀ ਗਈ ਹੈ ਜੀ। ਆਲਰੇਡੀ ਸਾਡੀ ਕੈਰੈਂਸ ਪਹਿਲਾਂ ਇਸ ਸੈਗਮੈਂਟ 'ਚ ਰਨਿੰਗ 'ਚ ਸੀਗੀ ਜੀ। ਕਸਟਮਰ ਵੱਲੋਂ ਬਹੁਤ ਜ਼ਿਆਦਾ ਪਿਆਰ ਮਿਲਿਆ ਸਾਨੂੰ। ਇਸੇ ਰਿਗਾਰਡਿੰਗ ਸਾਡਾ ਜਿਹੜਾ ਫੇਸਲਿਫਟ ਮਾਡਲ ਆਇਆ ਜੀ ਕੈਰੈਂਸ 'ਚ, ਇਹਨੂੰ ਥੋੜਾ ਐਡਵਾਂਸ ਟੈਕਨੋਲੋਜੀ ਦੇ ਨਾਲ ਅਡਾਸ ਲੈਵਲ 2 ਪ੍ਰੋਵਾਈਡ ਕਰਵਾਇਆ ਗਿਆ ਹੈ। ਨਾਲੇ ਪੈਨਾਰੋਮਿਕ ਸਨਰੂਫ ਦਿੱਤਾ ਗਿਆ ਹੈ ਜੀ ਇਹਦੇ 'ਚ। ਇਹਦੇ 'ਚ ਸੇਫਟੀ ਫੀਚਰ ਐਡ ਕੀਤੇ ਗਏ ਆ, 20 ਸੇਫਟੀ ਫੀਚਰ ਐਡੀਸ਼ਨਲ ਆਏ ਨੇ। ਇਹ ਸਾਡੀ ਮਾਰਕੀਟ 'ਚ ਵੈਲਿਊਏਬਲ ਕਾਰ ਹੈ ਜੀ। ਇਹ ਫੈਮਿਲੀ ਕਾਰ ਹੈ ਜੀ, 7 ਸੀਟਰ ਕਾਰ ਹੈ ਜੀ। ਬਹੁਤ ਪਿਆਰ ਕਰਦੇ ਨੇ ਲੋਕ ਇਹਨੂੰ, ਜੋ ਅੱਜ ਲਾਂਚ ਕੀਤੀ ਗਈ ਹੈ ਸਾਡੇ ਵੱਲੋਂ। ਪੈਟਰੋਲ ਤੇ ਡੀਜ਼ਲ ਦੋਨੇ ਵੇਰੀਐਂਟ ਆਉਣਗੇ ਜੀ। ਤਿੰਨ ਤਰ੍ਹਾਂ ਦੇ ਟ੍ਰਿਮ ਆਉਣਗੇ ਜੀ ਇਹਦੇ 'ਚ। ਮੈਨੂਅਲ ਮਿਲ ਜਾਏਗੀ ਜੀ, IMT ਮਿਲ ਜੂਗੀ ਤੇ ਆਟੋਮੈਟਿਕ ਮਿਲ ਜੂਗੀ ਜੀ।